ਨਾਰਾਇਣੀ ਨਮः, ਮਾਧਵਾय ਨਮः। ਪੀ ਲਓ। ਇਹ ਹੱਥ ਧੋ ਲਿਆ ਜੀ। ਓਮ ਰਿਸ਼ੀਕੇਸ਼ਾय ਨਮः। ਇਹ ਦੇਖੋ ਨਾ, ਜਲ ਕਾ ਛਿੱਟਾ ਤੇ ਉਹਦੇ ਵਿੱਚੋਂ ਛਿੱਟਾ ਦੇ ਦਿਓ। ਆ ਲਓ।
ਮੈਂ ਝੰਡੇ ਦੀ ਨਾ ਪੂਜਾ ਕਰਾਉਂਦਾ ਪਿਆ।
ਗਣੇਸ਼ ਭਗਵਾਨ ਜੀ ਦਾ ਧਿਆਨ ਕਰਿਆ ਜੇ। ਵਕਰਤੁੰਡ ਮਹਾਕਾय ਸੂਰਯਕੋਟि ਸਮੰ ਪ੍ਰਭਾ ਨਿਰਵਿਘਨੰ ਕੁਰੂ ਮੇ ਦੇਵਾ ਸਰਵਕਾਰੇਸ਼ੁ ਸਰਵਦਾ। ਓਮ ਗਜਾਨनं ਭੂਤਗਣਾਦਿਸੇਵਿतं ਕਪਿਤਜੰਬੂਫਲਚਾਰੁਭక్షਣम् ਉਮਾਸੁतं ਸ਼ੋਕਵਿਨਾਸ਼ਕਾਰਕं ਨਮਾਮि ਵਿਘਨੇਸ਼ਵਰ ਪਾਦਪੰਕਜम्। ਹਰਿ ਓਮ। ਸਵਸਤਿ ਨ ਇੰਦਰੋ ਵృద్ధశ్రਵਾः ਸਵਸਤਿ ਨः ਪੂਖਾ ਵਿਸ਼ਵਵੇਦਾः ਸਵਸਤਿ ਨਸਤਾਰਕਸ਼ੋ ਅਰਿਸ਼ਟਨੇਮਿ ਸਵਸਤਿ ਨੋ ਬ੍ਰਿਹਸਪਤਿਰਦਧਾਤੁ। ਓਮ ਪਯः ਪృਥਿਵ੍ਯं ਪਯ ਓਖਧੀਖੁ ਪਯੋਧਾः ਪਯਸਵਤੀ ਪ੍ਰਦਿਸ਼ः ਸन्तु ਮह्यम्। ਓਮ ਵਿష్ਣੋਰਰਾਟਮਸੇ ਵਿష్ਣੁ ਸਪਤਥੋ ਵਿష్ਣੁ ਸ਼ੂਰਸੀ ਵੈష్ਣਵਮਸ ਵਿਸ਼ਨਵੇ ਤਵਾ। ਓਮ ਅਗਨਿਰਦੇਵਤਾ ਵਾਤੋ ਦੇਵਤਾ ਸੂਰਯੋ ਦੇਵਤਾ ਚੰਦਰਮਾ ਦੇਵਤਾ ਵਸਵੋ ਦੇਵਤਾ ਰੁਦਰ ਦੇਵਤਾ ਆਦਿਤਯੋ ਦੇਵਤਾ ਬ੍ਰਿਹਸਪਤੀ ਦੇਵਤਾ।
ਮਾਤਾ ਜੱਜਲ ਵਾਲੇ ਮੰਦਰ ਤੋਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ। 58 ਵਾਰਸ਼ਿਕ ਝੰਡਾ ਤੇ ਜਾਗਰਣ ਜਿਹੜਾ ਹੈ, ਝੰਡਾ ਕੱਢਿਆ ਜਾਣਾ ਹੈ ਤੇ ਸ਼ੋਭਾ ਯਾਤਰਾ ਕੱਢੀ ਜਾਣੀ ਹੈ ਇਸ ਝੰਡੇ ਦੇ ਰੂਪ ਵਿੱਚ। ਇੱਕ ਮੰਦਰ ਦੇ ਤੁਹਾਨੂੰ ਦਰਸ਼ਨ ਕਰਾ ਦਿੰਦੇ ਹੈਗੇ ਆ ਤੇ ਬਾਹਰ ਇਸ ਕੱਢੇ ਜਾ ਰਹੇ ਝੰਡੇ ਦੀਆਂ ਤਿਆਰੀਆਂ ਜਿਹੜੀਆਂ ਨੇ, ਸ਼ੋਭਾ ਯਾਤਰਾ ਦੀਆਂ ਤਿਆਰੀਆਂ ਜਿਹੜੀਆਂ ਨੇ, ਉਹ ਕੀਤੀਆਂ ਜਾ ਰਹੀਆਂ ਹੈਗੀਆਂ ਨੇ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ। ਵੇਖ ਸਕਦੇ ਹੋ ਲਾਈਵ ਤਸਵੀਰਾਂ ਦੇ ਵਿੱਚ ਤੁਸੀਂ ਕਿਸ ਤਰੀਕੇ ਮੰਦਰ ਨੂੰ ਅੱਜ ਸਜਾਇਆ ਵੀ ਗਿਆ ਹੈ, ਲੜੀਆਂ ਲਗਾ ਕੇ ਹਰ ਤਰ੍ਹਾਂ ਵਧੀਆ ਤਰੀਕੇ ਨਾਲ ਮੰਦਰ ਨੂੰ ਸਜਾ ਲਿਆ ਗਿਆ ਹੈ। ਤੇ ਹੁਣ ਬਾਹਰ ਦੀਆਂ ਤਿਆਰੀਆਂ ਜਿਹੜੀਆਂ ਨੇ ਤੁਹਾਡੇ ਨਾਲ ਉਹ ਸਾਂਝੀਆਂ ਕਰ ਦਿੰਦੇ ਹਾਂ। ਤੁਸੀਂ ਦੇਖ ਸਕਦੇ ਹੋ, ਤਿਆਰੀਆਂ ਜਿਹੜੀਆਂ ਨੇ, ਜਿਹੜੀ ਸ਼ੋਭਾ ਯਾਤਰਾ ਬਾਜ਼ਾਰ ਦੇ ਵਿੱਚ ਕੱਢੀ ਜਾਣੀ ਹੈ, ਜਿਸ ਦੀਆਂ ਤਿਆਰੀਆਂ ਲਗਭਗ ਮੁਕੰਮਲ ਕਰ ਲਈਆਂ ਗਈਆਂ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਸਜਾਇਆ ਗਿਆ ਹੈ, ਛੋਟੇ ਫੁੱਲ ਲਗਾਏ ਗਏ ਨੇ, ਹਰ ਤਰ੍ਹਾਂ ਦੀ ਤਿਆਰੀ ਜਿਹੜੀ ਆ ਉਹ ਕੀਤੀ ਗਈ ਆ। ਲਾਈਵ ਤਸਵੀਰਾਂ ਜਿਹੜੀਆਂ ਨੇ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। GURUHARSAHAI ਦੇ ਵਿੱਚ ਇਹ ਸ਼ੋਭਾ ਯਾਤਰਾ ਕੱਢੀ ਜਾਣੀ ਹੈ। ਮਾਤਾ ਜੱਜਲ ਵਾਲਾ ਮੰਦਰ ਤੋਂ ਹਰ ਸਾਲ ਇਸੇ ਤਰੀਕੇ ਸਮਾਗਮ ਹੁੰਦਾ ਤੇ ਇਸ ਵਾਰ ਫਿਰ ਇਸ ਸਮਾਗਮ ਦੇ ਦੌਰਾਨ ਦੇਖ ਸਕਦੇ ਹੋ ਕਿੰਨਾ ਸੁੰਦਰ ਤਰੀਕੇ ਦੇ ਨਾਲ ਸਜਾਇਆ ਗਿਆ ਹੈ। ਤਸਵੀਰਾਂ ਜਿਹੜੀਆਂ ਨੇ GURUHARSAHAI ਮਾਤਾ ਜੱਜਲ ਵਾਲਾ ਮੰਦਰ ਤੋਂ ਤੁਹਾਨੂੰ ਲਾਈਵ ਦਿਖਾ ਰਹੇ ਹੈਗੇ ਆ। ਤੁਸੀਂ ਦੇਖ ਸਕਦੇ ਹੋ ਸਾਊਂਡ ਵਾਲੀ ਗੱਡੀ ਵੀ ਅਲੱਗ ਅਲੱਗ-ਅਲੱਗ ਗੱਡੀਆਂ ਅੱਗੇ ਖੜੀਆਂ ਤੇ ਇਸ ਮੇਨ ਸ਼ੋਭਾ ਯਾਤਰਾ ਵਾਲੀ ਗੱਡੀ ਨੂੰ ਦੇਖ ਸਕਦੇ ਹੋ ਕਿਵੇਂ ਸਜਾਇਆ ਗਿਆ। ਮਾਤਾ ਦੀ ਚੇਅਰ ਉੱਪਰ ਬੈਠੇ ਹੋਏ ਬਿਰਾਜਮਾਨ ਤੁਹਾਨੂੰ ਦਿਖਾਈ ਦੇ ਰਹੇ ਆ। GURUHARSAHAI ਮਾਤਾ ਜੱਜਲ ਵਾਲਾ ਮੰਦਰ ਤੋਂ ਲਾਈਵ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹੈਗੇ ਹਾਂ ਤੇ GURUHARSAHAI LIVE ਦੀ ਹਮੇਸ਼ਾ ਕੋਸ਼ਿਸ਼ ਰਹਿੰਦੀ ਹੈ GURUHARSAHAI ਹਲਕੇ ਨਾਲ ਸੰਬੰਧਿਤ ਕੋਈ ਖਬਰ ਹੋਵੇ, ਚਾਹੇ ਉਹ ਧਾਰਮਿਕ ਖਬਰ ਹੈ, ਚਾਹੇ ਸਿਆਸੀ ਖਬਰ ਹੈ, ਖੇਡ ਜਗਤ ਨਾਲ ਜੁੜੀ ਖਬਰ ਹੈ, ਕੋਈ ਵੀ ਖਬਰ ਹੈ, ਉਹ ਤੁਹਾਡੇ ਨਾਲ ਜ਼ਰੂਰ ਸਾਂਝੀ ਕੀਤੀ ਜਾਂਦੀ ਹੈ। ਜਿਸ ਦੇ ਤਹਿਤ ਅਸੀਂ ਅੱਜ ਦਾ ਇਹ ਲਾਈਵ ਤੁਹਾਨੂੰ ਦਿਖਾ ਰਹੇ ਹੈਗੇ ਹਾਂ ਮਾਤਾ ਜੱਜਲ ਵਾਲਾ ਮੰਦਰ ਤੋਂ, ਜਿੱਥੋਂ ਅੱਜ ਬਾਜ਼ਾਰਾਂ ਦੇ ਵਿੱਚ ਸ਼ੋਭਾ ਯਾਤਰਾ ਕੱਢੀ ਜਾਣੀ ਹੈ ਤੇ ਉਸ ਸ਼ੋਭਾ ਯਾਤਰਾ ਦੇ ਕੱਢਣ ਤੋਂ ਪਹਿਲੇ ਅੰਦਰ ਆਰਤੀ ਹੋ ਰਹੀ ਹੈ। ਆਰਤੀ ਤੋਂ ਤੁਹਾਨੂੰ ਲਾਈਵ ਦਿਖਾਇਆ ਸੀ ਤੇ ਪੂਜਾ ਕੀਤੀ ਜਾ ਰਹੀ ਹੈ, ਆਰਤੀ ਪੂਜਾ ਕੀਤੀ ਜਾ ਰਹੀ ਹੈ। ਪੂਜਾ ਤੋਂ ਬਾਅਦ ਇਹ ਸ਼ੋਭਾ ਯਾਤਰਾ GURUHARSAHAI ਦੇ ਵੱਖ-ਵੱਖ ਬਾਜ਼ਾਰਾਂ ਦੇ ਵਿੱਚ ਜਾਊਗੀ। ਦੇਖਦੇ ਰਹੋ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE।
ਕਿੱਥੇ ਕਰਾਂ ਦੱਸ?